ਜੈ ਮਾਤਾ ਦੀ। ਮਾਤਾ ਚਿੰਤਪੁਰਨੀ ਦਰਬਾਰ ਦੇ ਵਿੱਚ ਹੋਏ ਅਦਭੁਤ ਚਮਤਕਾਰ। ਸੋ ਤੁਹਾਨੂੰ ਦੱਸ ਦਈਏ ਕਿ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਇੱਕ ਪਰਿਵਾਰ ਨਤਮਸਤਕ ਹੋਣ ਲਈ ਜਾਂਦਾ ਹੈ, ਕਿਉਂਕਿ ਉਹਨਾਂ ਦਾ ਬੱਚਾ ਜਿਹੜਾ ਕਾਫੀ ਸਾਲਾਂ ਤੋਂ ਬਿਮਾਰ ਚੱਲ ਰਿਹਾ ਸੀ। ਉਹਨਾਂ ਦਾ ਬੱਚਾ ਜਿਹੜਾ ਉਹ ਛੋਟੇ ਹੁੰਦੇ ਸਮੇਂ ਤੋਂ ਹੀ ਨਾ ਉਹ ਬੋਲ ਪਾ ਰਿਹਾ ਸੀ ਤੇ ਨਾ ਉਹ ਸੁਣ ਪਾ ਰਿਹਾ ਸੀ, ਤੇ ਉਹ ਲੁਧਿਆਣਾ ਡੀਐਮਸੀ ਹਸਪੀਟਲ ਹੈ, ਇੱਕ ਵੱਡਾ ਹਸਪੀਟਲ, ਉੱਥੇ ਉਹ ਜ਼ੇਰੇ ਇਲਾਜ ਸੀ, ਉੱਥੇ ਉਹਦਾ ਇਲਾਜ ਚੱਲ ਰਿਹਾ ਸੀ। ਪਰ ਬੱਚੇ ਨੇ ਮਾਤਾ ਪਿਤਾ ਨੇ ਸੋਚਿਆ ਵੀ ਬੱਚੇ ਦਾ ਜਿਹੜਾ ਮਾਤਾ ਚਿੰਤਪੁਰਨੀ ਦਰਬਾਰ ਦੇ ਜਾ ਕੇ ਨਤਮਸਤਕ ਹੋਇਆ ਜਾਵੇ, ਮਾਤਾ ਰਾਣੀ ਦਾ ਆਸ਼ੀਰਵਾਦ ਜਿਹੜਾ ਇਸ ਬੱਚੇ ਦੇ ਸਿਰ ਤੇ ਲਵਾਇਆ ਜਾਵੇ। ਸੋ ਉਹ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਜਾ ਕੇ ਬੱਚੇ ਨੂੰ ਮੱਥਾ ਟਿਕਾਉਂਦੇ ਨੇ, ਔਰ ਮੱਥਾ ਟਿਕਾਉਣ ਤੋਂ ਬਾਅਦ ਜਿਹੜੇ ਉਸਦੇ ਮਾਤਾ ਪਿਤਾ ਨੇ, ਜੋ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਪੰਡਿਤ ਜੀ ਮਹਾਰਾਜ ਨੂੰ ਰਿਕੁਐਸਟ ਕੀਤੀ ਵੀ ਸਾਡਾ ਬੱਚਾ ਇਸ ਤਰ੍ਹਾਂ ਪ੍ਰੋਬਲਮ ਦੇ ਵਿੱਚ ਹੈ। ਸੋ ਪੰਡਿਤ ਜੀ ਜਿਹੜੇ ਉੱਥੇ ਮਹਾਰਾਜ ਬਿਰਾਜਮਾਨ ਸੀ, ਉਹਨਾਂ ਨੇ ਕਿਹਾ ਵੀ ਮਾਤਾ ਰਾਣੀ ਚਿੰਤਪੁਰਨੀ ਜੀ ਦਾ ਚਰਨ ਅੰਮ੍ਰਿਤ ਜਿਹੜਾ ਉਹ ਬੱਚੇ ਦੇ ਮੂੰਹ ਲਗਾਇਆ ਜਾਵੇ, ਬੱਚੇ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹਨੂੰ ਗ੍ਰਹਿਣ ਕਰਾਇਆ ਜਾਵੇ ਤੇ ਮਾਤਾ ਰਾਣੀ ਸਭ ਕੁਝ ਠੀਕ ਕਰ ਦੇਗੀ। ਮਾਤਾ ਰਾਣੀ ਦੀ ਕਿਰਪਾ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਤੇ ਹੋਈ ਹੈ। ਸੋ ਤੁਸੀਂ ਚਰਨ ਅੰਮ੍ਰਿਤ ਜਿਹੜਾ ਮਾਤਾ ਰਾਣੀ ਦਾ ਇਸ ਬੱਚੇ ਦੇ ਮੂੰਹ ਨੂੰ ਪ੍ਰਸ਼ਾਦ ਲਗਾਓ। ਸੋ ਪੰਡਿਤ ਜੀ ਮਹਾਰਾਜ ਜੀ ਦੇ ਕਹਿਣ ਤੇ ਬੱਚੇ ਨੂੰ ਚਰਨ ਅੰਮ੍ਰਿਤ ਪਿਲਾਇਆ ਗਿਆ, ਔਰ ਉਸੇ ਦੌਰਾਨ ਥੋੜੀ ਦੇਰ ਬਾਅਦ ਬੱਚਾ ਜਿਹੜਾ ਉਹ ਬੋਲਣ ਲੱਗ ਜਾਂਦਾ ਹੈ ਔਰ ਉਹਨੂੰ ਸੁਣਨਾ ਵੀ ਸ਼ੁਰੂ ਹੋ ਜਾਂਦਾ। ਸੋ ਉੱਥੇ ਜਿਹੜੇ ਲੋਕ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਭਗਤ ਜਨ ਆਏ ਹੋਏ ਸੀ, ਔਰ ਉਹਨਾਂ ਨੇ ਮਾਤਾ ਰਾਣੀ ਦੇ ਜੈਕਾਰੇ ਲਗਾ ਕੇ ਮਾਤਾ ਰਾਣੀ ਦਾ ਧੰਨਵਾਦ ਵੀ ਕੀਤਾ ਵੀ ਇਸ ਬੱਚੇ ਨੂੰ ਜਿਹੜੀ ਉਹ ਐਸਾ ਚਮਤਕਾਰ ਮਾਤਾ ਰਾਣੀ ਨੇ ਦਿਖਾਇਆ, ਐਸਾ ਉਸ ਬੱਚੇ ਦੇ ਸਿਰ ਤੇ ਆਸ਼ੀਰਵਾਦ ਦਿੱਤਾ ਕਿ ਉਹ ਬੱਚਾ ਜਿਹੜਾ ਪਿਛਲੇ ਕਾਫੀ ਸਾਲਾਂ ਤੋਂ ਬੋਲਣ ਦੇ ਵਿੱਚ ਸਕਸ਼ਮ ਨਹੀਂ ਸੀ, ਸੁਣਨ ਦੇ ਵਿੱਚ ਸਕਸ਼ਮ ਨਹੀਂ ਸੀ, ਔਰ ਉਸ ਚਰਨ ਅੰਮ੍ਰਿਤ ਨੇ ਇੱਕ ਐਸਾ ਚਮਤਕਾਰ ਦਿਖਾਇਆ, ਮਾਤਾ ਰਾਣੀ ਦੀ ਐਸੀ ਅਦਭੁਤ ਲੀਲਾ ਦੇਖਣ ਨੂੰ ਮਿਲੀ ਹੈ ਚਿੰਤਪੁਰਨੀ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਵੀ। ਲੋਕ ਜਿਹੜੇ ਨੇ ਉੱਥੇ ਮਾਤਾ ਰਾਣੀ ਦੇ ਹਜੇ ਤੱਕ ਜੈਕਾਰੇ ਲਾਉਂਦੇ ਥੱਕ ਨਹੀਂ ਰਹੇ। ਦੇਖੋ ਤਸਵੀਰਾਂ। ਇਹ ਸਾਰੀ ਰਿਪੋਰਟ ਜਿਹੜੀ ਸਾਡੇ ਤੱਕ ਭੇਜੀ ਹੈ ਇਹ ਅਮਨ ਸ਼ਰਮਾ ਚਿੰਤਪੁਰਨੀ ਤੋਂ ਸਾਡੇ ਰਿਪੋਰਟਰ ਨੇ, ਇਹ ਸਾਰੀ ਰਿਪੋਰਟ ਅਮਨ ਸ਼ਰਮਾ ਦੀ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਅੱਜ ਮਾਂ ਦੇ ਦਰਬਾਰ ਤੁਸੀਂ ਆਏ, ਮੱਥਾ ਟੇਕਿਆ, ਕਹੀਂ ਜਿਹੜਾ ਚਮਤਕਾਰ ਹੋਇਆ ਹੈ, ਤੁਸੀਂ ਬੋਲ ਨਹੀਂ ਸਕਦੇ ਸੀ ਕਾਫੀ ਟਾਈਮ ਤੋਂ, ਸੁਣ ਨਹੀਂ ਸਕਦੇ ਸੀ।
ਮੈਂ ਇੱਥੇ ਆ ਕੇ ਮੱਥਾ ਟੇਕਿਆ, ਨਾ ਮੈਂ ਸੁਣ ਸਕਦਾ ਸੀ ਨਾ ਬੋਲ ਸਕਦਾ ਸੀ। ਮੱਥਾ ਟੇਕ ਕੇ ਆਪਾਂ ਭਵਨ ਵੱਲ ਚੱਲ ਪਏ। ਪਿੱਛੋਂ ਮੈਨੂੰ ਅੰਕਲ ਜੀ ਨੇ ਆਵਾਜ਼ ਮਾਰੀ, ਕੋਈ ਬੁਲਾ ਰਿਹਾ।
ਮੈਂ ਮੈਡਮ ਉਹਨਾਂ ਨੂੰ ਦੱਸਿਆ ਕਿ ਇੱਦਾਂ ਇਹਨਾਂ ਨੂੰ ਬੋਲ ਨਹੀਂ ਹੁੰਦਾ, ਸੁਣਾਈ ਨਹੀਂ ਦਿੰਦਾ।
ਤਾਂ ਮੈਂ ਦੇਖਿਆ ਮੈਨੂੰ ਇੱਕ ਲੇਡੀਜ਼ ਪੁਲਿਸ ਬੁਲਾ ਰਹੀ ਸੀ। ਮੈਂ ਸੋਚਿਆ ਮੈਂ ਤਾਂ ਕੁਛ ਕੀਤਾ ਨਹੀਂ, ਮੈਨੂੰ ਖਾਲੀ ਬੁਲਾ ਰਹੇ ਆ। ਜਦੋਂ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਮੈਨੂੰ ਪੰਡਤ ਕੋਲ ਭੇਜਿਆ। ਪੰਡਤ ਜੀ ਨੇ ਮੈਨੂੰ ਮਾਤਾ ਚਿੰਤਪੁਰਨੀ ਦਾ ਚਲਾਵਾ ਦਿੱਤਾ, ਨਾਲੇ ਚੁੰਨੀ ਦਿੱਤੀ। ਜਿੱਦਾਂ ਮੈਂ ਚਲਾਵਾ ਪੀਤਾ, ਮੈਂ ਅੰਦਰ ਜਾ ਕੇ ਮੇਰੇ ਕੰਨਾਂ 'ਚ ਜ਼ੋਰ ਜ਼ੋਰ ਦੀ ਦਰਦ ਹੋਈ, ਇੱਥੇ ਦਰਦ ਹੋਈ, ਨਾਲ ਹੀ ਦਰਦ ਬੰਦ ਹੋ ਗਈ। ਤਾਂ ਨਾਲ ਹੀ ਮੈਂ ਸਿੱਧਾ ਮਾਤਾ ਚਿੰਤਪੁਰਨੀ ਦਾ ਜੈਕਾਰਾ ਲਾਇਆ।
ਕੀ ਨਾਂ ਹੈਗਾ ਤੁਹਾਡਾ?
ਮੇਰਾ ਨਾਮ ਜੀ ਬ੍ਰਿਜ ਭੂਸ਼ਣ।
ਅਹ ਕਿਹੜੀ ਜਗ੍ਹਾ ਆਏ?
ਹੁਸ਼ਿਆਰਪੁਰ ਤੋਂ ਜੀ।
ਤੇ ਹ- ਅੱਜ ਕੀ ਮਾਂ ਦੇ ਦਰਬਾਰ 'ਚ ਚਮਤਕਾਰ ਹੋਇਆ ਹੈਗਾ, ਜਿਹੜਾ ਕਿ ਤੁਹਾਡਾ ਲੜਕਾ ਸੀ, ਮਤਲਬ ਕਾਫੀ ਟਾਈਮ ਤੇ ਨਾ ਬੋਲ ਸਕਦਾ ਸੀ ਨਾ ਸੁਣ ਸਕਦਾ ਸੀ, ਤਾਂ ਥੋੜਾ ਦੱਸਿਓ ਕੀ ਹੋਇਆ।
ਤੇ ਸਰ ਇੱਦਾਂ ਸੀ ਕਿ ਵੈਸੇ ਤਾਂ ਇਹਨੂੰ ਪ੍ਰੋਬਲਮ ਸਾਢੇ ਛੇ ਸਾਲ ਤੋਂ ਸ਼ੁਰੂ ਸੀਆਂ ਬ੍ਰੇਨ ਦੇ ਮੁਤੱਲਕ, ਉਹਨਾਂ ਹੋਰ ਹੋ ਗਈਆਂ, ਲੇਕਿਨ ਪਿਛਲੇ ਤਿੰਨ ਮਹੀਨੇ ਤੋਂ ਇਹ ਅਚਾਨਕ ਬੋਲਣੋਂ ਬੰਦ ਹੋ ਗਿਆ ਔਰ ਵੀਹ ਕੁ ਦਿਨ ਪਹਿਲਾਂ ਇਹਨੂੰ ਸੁਣਨਾ ਵੀ ਬਿਲਕੁਲ ਬੰਦ ਹੋ ਗਿਆ। ਅਸੀਂ ਡੀ ਐਮ ਸੀ ਲੁਧਿਆਣੇ, ਹੁਸ਼ਿਆਰਪੁਰ ਵੀ ਡਾਕਟਰਾਂ ਨੂੰ ਮਿਲੇ, ਜਲੰਧਰ ਵੀ ਮਿਲੇ ਆ। ਉਹ ਕਹਿੰਦੇ ਸੀ ਕਿ ਇਹਦਾ ਜਿਹੜਾ ਉੱਦਾਂ ਕੰਨ ਸਹੀ ਆ, ਵੋਕਲ ਕਾਰਡ ਵੀ ਇਹਦਾ ਸਹੀ ਹੈਗਾ, ਲੇਕਿਨ ਪਤਾ ਨਹੀਂ ਲੱਗ ਰਿਹਾ ਸੀ ਕਿ ਕੀ ਪ੍ਰੋਬਲਮ ਹੈ। ਅੱਜ ਮਾਂ ਦਾ ਹੁਕਮ ਹੋਇਆ, ਇੱਥੇ ਪਹੁੰਚੇ। ਜਿੱਦਾਂ ਹੀ ਅਸੀਂ ਮਾਂ ਦੇ ਦਰਬਾਰ 'ਚ ਪਹੁੰਚੇ ਹਾਂ, ਉਹਨਾਂ ਨੇ ਛਿੱਟਾ ਦਿੱਤਾ ਔਰ ਛਿੱਟਾ ਮਿਲਦੇ ਇਹਨੂੰ ਮਹਿਸੂਸ ਹੋਇਆ ਕਿ ਮੇਰੇ ਕੰਨਾਂ 'ਚ ਇੱਕ ਪਾਵਰ ਔਰ ਗਲੇ 'ਚ ਇੱਕ ਪਾਵਰ ਉੱਭਰੀ ਹੈ। ਔਰ ਉਸ ਤੋਂ ਬਾਅਦ ਅਸੀਂ ਹਾਲ 'ਚ ਜਾ ਕੇ ਬਹਿ ਗਏ ਆ, ਉੱਥੇ ਜਲ ਪਿਲਾਇਆ ਤੇ ਇਹਨੂੰ ਬੋਲਿਆ ਜੀ ਮੈਨੂੰ ਸੁਣਨ ਦਾ ਵੀ ਆ ਤੇ ਜੈਕਾਰਾ ਵੀ ਲਾਇਆ। ਫਿਰ ਉਸ ਤੋਂ ਉੱਚੀ ਉੱਚੀ ਜੈਕਾਰੇ ਲਾਏ। ਤਾਂ ਇੱਥੇ ਤੁਹਾਡੇ ਸਟਾਫ ਦੇ ਪੁਲਿਸ ਵਾਲੇ, ਇੱਥੇ ਆਪਣੇ ਬੇਟੀ ਕਿਰਨ ਸੀ ਇੱਕ, ਇੱਕ ਰਾਕੇਸ਼ ਜੀ ਹੈਗੇ ਆ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਤੁਸੀਂ ਇੱਥੋਂ ਜਲ ਲਓ ਔਰ ਜਲ ਇਹਨੂੰ ਪਿਲਾਉਣਾ ਵੀ ਹੈਗਾ ਔਰ ਇਹਦੇ ਪਾਣੀ ਵਿੱਚ ਜਿੰਨਾ ਇਹ ਨਹਾਉਣਾ ਉਹ ਵੀ ਇਸਤੇਮਾਲ ਕਰੇ, ਔਰ ਜਦੋਂ ਇਹ ਜਲ ਥੋੜ੍ਹਾ ਘਟੇ ਉਹ 'ਚ ਹੋਰ ਪਾ ਲੈਣਾ। ਇੱਦਾਂ ਹੀ ਭਭੂਤੀ ਮਿਲੀ ਆ ਜੀ, ਉਹ ਵੀ ਇਹਨੂੰ ਖਿਲਾਉਣੀ ਆ, ਇਹਦੇ ਜਲ ਨਹਾਉਣ ਵਾਲੀ ਮਿਲਾਉਣੀ ਹੈ। ਉਹ ਤਾਂ ਇੰਨੀ ਇੱਕ ਇੱਕ ਸੈਕਿੰਡ ਦੇ ਵਿੱਚ ਅਸੀਂ ਸਰ ਬਿਲਕੁਲ ਹੋਪਲੈਸ ਹੋ ਗਏ ਸੀ ਮਤਲਬ।
ਇਸ ਤੋਂ ਪਹਿਲੇ ਤੁਸੀਂ ਕਈ ਜਗ੍ਹਾ ਦੱਸਿਆ ਵੀ ਹੈ ਹਸਪੀਟਲ ਵਗੈਰਾ ਸਾਰੇ?
ਹਾਂਜੀ ਹਾਂਜੀ, ਬਹੁਤ ਦੱਸਿਆ।
ਕੀ ਕੀ ਸੀ ਡਾਕਟਰਾਂ ਕੀ ਕੀ ਹੈ?
ਦਿੱਲੀ ਤਾਈਂ, ਦਿੱਲੀ ਤੱਕ ਵੀ ਜਾਏ ਸੀਗੇ।
ਡਾਕਟਰ ਕਹਿੰਦੇ ਸੀ ਮਤਲਬ ਆਵਾਜ਼ ਉੱਦਾਂ ਹੈਗੀ ਆ, ਲੇਕਿਨ ਪਤਾ ਨਹੀਂ ਕੀ ਚੱਕਰ ਸੀਗਾ। ਸੁਣਨਾ ਸੀ, ਬੋ- ਬੋਲ ਬੜਾ ਅੱਛਾ, ਮਤਲਬ ਆਵਾਜ਼ ਸੀ ਇਹਦੀ, ਉਹ ਵੀ ਬਿਲਕੁਲ ਬੰਦ ਹੋ ਗਈ ਔਰ ਅਸੀਂ ਟੋਟਲੀ ਮਤਲਬ ਆਸ਼ਾ ਛੱਡਤੀ ਸੀਗੀ ਫਿਰ, ਕਿਉਂਕਿ ਵੈਸੇ ਤਾਂ ਇਹ ਸਾਡੀ ਕੁਲ ਦੇਵੀ ਆ, ਸਾਡੀਆਂ ਕੋਈ ਗਲਤੀਆਂ ਹੋ ਸਕਦੀਆਂ, ਭੁੱਲਾਂ ਹੋ ਸਕਦੀਆਂ, ਪਰ ਦਰਬਾਰ 'ਤੇ ਪਹੁੰਚੇ ਆ, ਛਿੱਟਾ ਮਿਲਿਆ, ਪ੍ਰਸਾਦ ਖਾਧਾ ਔਰ ਬੱਚੇ ਨੇ ਜੈਕਾਰਾ ਲਾਇਆ। ਅੱਜ ਮੈਂ ਇਸ ਸਾਰੇ ਜਿੰਨੇ ਵੀ ਇੱਥੇ ਭਾਈ ਸਾਹਿਬ ਡਿਊਟੀ 'ਤੇ ਵੀ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜੋ ਇੱਥੇ ਸਾਡਾ ਚਮਤਕਾਰ ਹੋਇਆ। ਜਿਹੜਾ ਵੀ ਇੱਥੇ ਕੋਈ ਦੀਨ ਦੁਖੀ ਆਉਂਦਾ ਆ, ਜਿੱਦਾਂ ਕਿ ਇਸ ਜਗ੍ਹਾ ਦਾ ਨਾਮ ਮਾਂ ਚਿੰਤਪੁਰਨੀ ਆ, ਉਹ ਸਾਰੀ ਦੀ ਚਿੰਤਾ ਦੂਰ ਕਰਦੀ ਆ। ਜਿੱਦਾਂ ਸਾਡੀ ਚਿੰਤਾ ਇੱਕ ਸੈਕਿੰਡ ਦੇ ਵਿੱਚ ਪਲਕ ਝਪਕਦੇ ਦੂਰ ਕੀਤੀ ਹੈ।
ਮਾਂ ਅੱਗੇ ਫਰਿਆਦ ਆ, ਮਾਂ ਅੱਗੇ ਬੇਨਤੀ ਆ ਕਿ ਜੋ ਵੀ ਇੱਥੇ ਜਿਹਦਾ ਵੀ ਕੋਈ ਕਸ਼ਟ ਆ, ਉਹ ਮਾਂ ਸੈਕਿੰਡ ਦੇ ਵਿੱਚ ਦੂਰ ਕਰੇ, ਜਿੱਦਾਂ ਸਾਡਾ ਕਸ਼ਟ ਦੂਰ ਕੀਤਾ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ। ਜੈਕਾਰਾ ਮੇਰੀ ਮਾਂ ਚਿੰਤਪੁਰਨੀ ਦਾ। ਬੋਲ ਸੱਚੇ।